ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਤੇ ਹੋਪ ਕਿ ਸਾਰੇ ਵਧੀਆ ਸੋ ਵੈਦਰ ਦਾ ਜਮੀ ਵਾਲਾ ਬੇਸਟ ਨਾ ਕਰਦੇ ਹੋਏ ਜਿੰਨੀ ਵੀ ਇਨਫੋਰਮੇਸ਼ਨ ਕਮੈਂਟਾਂ ਵਾਲੀ ਹੈਗੀ ਆ ਜੇ ਤੁਹਾਡੇ ਕੰਮ ਦੀ ਹੈਗੀ ਤਾਂ ਉਹਨੂੰ ਜਰੂਰ ਅੱਗੇ ਸ਼ੇਅਰ ਕਰਿਆ ਕਰੋ ਸੋ ਸਭ ਤੋਂ ਪਹਿਲਾਂ ਕਮੈਂਟ ਹੈਗਾ ਜੀ ਸਾਡੇ ਭਰਾ ਅਮਰੀਕ ਸਿੰਘ ਰਾਏ ਦਾ ਉਹਨਾਂ ਨੇ ਪੁੱਛਿਆ ਕਿ ਦੱਸਣਾ ਕਿ ਨੂਲਾ ਉਸਤਾ ਦਾ ਅਪਾਇੰਟਮੈਂਟ ਚੈੱਕਨ ਵੇਲੇ ਪਤਾ ਲੱਗ ਜਾਂਦਾ ਹੈ ਨੂਲਾ ਉਸਤਾ ਫੇਕ ਆ ਜਾਂ ਸਹੀ ਆ ਮੋਸਟ ਇੰਪੋਰਟੈਂਟ ਕੁਐਸਚਨ ਆ ਕਿ ਨੂਲਾ ਉਸਤਾ ਦਾ ਪਤਾ ਲੱਗ ਜਾਂਦਾ ਕਿ ਫੇਕ ਆ ਜਾਂ ਰੀਅਲ ਜਦੋਂ ਅਸੀਂ ਅਪਾਇੰਟਮੈਂਟ ਬੁੱਕ ਕਰਦੇ ਆ ਤੇ ਜੇ ਅਪਾਇੰਟਮੈਂਟ ਬੁੱਕ ਕਰਕੇ ਵੈਰੀਫਾਈਡ ਆ ਗਿਆ ਇਹਦਾ ਮਤਲਬ ਨੂਲਾ ਉਸਤਾ ਤੁਹਾਡਾ ਅਸਲੀ ਆ ਉਤੋਂ ਹੀ ਤੁਹਾਡਾ ਪਤਾ ਲਾ ਜਾਣਾ ਕਿ ਤੁਹਾਡਾ ਕੰਮ ਸਹੀ ਹੋਇਆ ਜੈਨੂਇਨ ਹੋਇਆ ਜਾਂ ਗਲਤ ਹੋਇਆ ਸੋ ਜਦੋਂ ਅਪਾਇੰਟਮੈਂਟ ਬੁੱਕ ਕਰਨੇ ਆ ਜਦੋਂ ਵੈਰੀਫਾਈ ਵੈਰੀਫਿਕੇਸ਼ਨ ਹੋ ਗਈ ਵੈਰੀਫਾਈਡ ਆ ਗਿਆ ਇਟ ਮੀਨਸ ਤੁਹਾਡਾ ਨੂਲਾ ਉਸਤਾ ਸਹੀ ਆ ਤੇ ਤੁਸੀਂ ਸਹੀ ਵਰਕ ਪਰਮਿਟ ਤੇ ਜਾ ਰਹੇ ਹੋ ਜੀ ਸ਼ੇਰਾ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਫਿਰ ਉਸ ਤੋਂ ਬਾਅਦ ਹੈਗਾ ਜੀ ਨਰੈਣ ਬਖਸ਼ੀ ਗੁੱਡ ਇਨਫੋਰਮੇਸ਼ਨ ਵੀਰ ਜੀ ਥੈਂਕ ਯੂ ਭਾਜੀ ਫਿਰ ਉਸ ਤੋਂ ਬਾਅਦ ਆ ਗਿਆ ਕੌਰ ਸਰਦਾਰਨੀ ਪੀਬੀ 06 ਫਰਸਟ ਕਮੈਂਟ ਪਲਵਿੰਦਰ ਕੌਰ ਖਾਲਸਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਜੀ ਗੋਡ ਬlesਸ ਯੂ ਥੈਂਕ ਯੂ ਇਹਨਾਂ ਦਾ ਕਮੈਂਟ ਹਮੇਸ਼ਾ ਆਂਦਾ ਆ ਸੋ ਮੈਨ ਲੱਗਦਾ ਕਿ ਸਭ ਤੋਂ ਜ਼ਿਆਦਾ ਐਕਟਿਵ ਸਬਸਕ੍ਰਾਈਬਰ ਹੈਗੇ ਇਹ ਹਰ ਵੀਡੀਓ ਤੇ ਇਹਨਾਂ ਦਾ ਇਨਫੋਰਮੇਸ਼ਨ ਜਾਂ ਉਦਾਂ ਕੋਈ ਮੈਸੇਜ ਆਉਂਦਾ ਜਾਂਦਾ ਇਨਫੋਰਮੇਸ਼ਨ ਲਈ ਜਾਂਦਾ। ਸੋ ਪਰਵਿੰਦਰ ਸ਼ਰਮਾ ਗੁੱਡ ਇਨਫੋਰਮੇਸ਼ਨ ਬ੍ਰਦਰ ਥੈਂਕ ਯੂ। ਫਿਰ ਆ ਗਿਆ ਲਾਈਫ ਆਈਡੀ 5WX ਦਾ ਕਮੈਂਟ ਆ। ਭਾਜੀ ਮੈਂ ਕਪੂਰਥਲੇ ਤੋਂ ਆਂ ਭਾਜੀ ਮੇਰੇ ਭਰਾ ਦੇ ਨੂਲਾ ਉਸਤਾ ਫਰਵਰੀ 12 ਦੇ ਕਲਿੱਕ ਹੋਏ ਆ। ਹਾਲੇ ਤੱਕ ਨੂਲਾ ਉਸਤਾ ਨਿਕਲਿਆ ਨਹੀਂ ਉਹਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਨੂਲੇ ਉਸਤੇ ਦੀ ਟੈਨਸ਼ਨ ਲੈਣੀ ਬੰਦ ਕਰ ਦਿਓ। ਨੂਲੇ ਉਸਤੇ ਨਿਕਲਨੇ ਹੀ ਨਿਕਲਨੇ ਆ। ਥੋੜਾ ਜਿਹਾ ਜਿਹਾ ਸਬਰ ਕਰ ਲਓ। ਸਬਰ ਦੇ ਵਿੱਚ ਆਹ April ਮਹੀਨਾ ਤੁਹਾਡੇ ਕੋਲ April ਦੇ ਵਿੱਚ ਸਾਰਿਆਂ ਦੇ ਜਿਹੜੇ ਨੂਲੇ ਉਸਤੇ ਉਹ ਆ ਜਾਣ। ਅੱਗੇ ਹੈਗਾ ਜੀ ਕਮੈਂਟ ਜਸਪ੍ਰੀਤ ਦਾ ਭਾਜੀ ਨੂਲਾ ਉਸਤਾ ਤੇ 올ਡ ਪਾਸਪੋਰਟ ਦਾ ਨੰਬਰ ਆ ਤੇ ਮੈਂ ਪਾਸਪੋਰਟ ਰੀਨਿਊ ਕਰਵਾ ਲਿਆ ਆ। ਹੁਣ ਮੈਂ ਨਿਊ ਪਾਸਪੋਰਟ ਤੇ ਚੱਕ ਸਕਦਾ ਅਪਾਇੰਟਮੈਂਟ ਡੇਟ? ਹਾਂਜੀ ਇਹ ਵਧੀਆ ਕੁਐਸਚਨ ਆ ਜੀ। ਜਿਹੜਾ ਨੂਲਾ ਉਸਤਾ ਸੀਗਾ ਉਹਦੇ ਤੇ 올ਡ ਪਾਸਪੋਰਟ ਸੀਗਾ ਤੇ ਜਿਹੜਾ ਹੁਣ ਨਿਊ ਪਾਸਪੋਰਟ ਹੈਗਾ ਇਹਨਾਂ ਨੇ ਚੇਂਜ ਕਰਵਾ ਲਿਆ ਆ। ਜੋ ਅਸਲ ਦੇ ਵਿੱਚ ਇਹਦਾ ਮਤਲਬ ਤਰੀਕਾ ਬਣਨਾ ਉਹ ਇਹ ਬਣਨਾ ਆ ਤੁਸੀਂ ਆਪਣੇ ਪੁਰਾਣੇ ਪਾਸਪੋਰਟ ਦੇ ਉੱਤੇ ਹੀ 올ਡ ਪਾਸਪੋਰਟ ਜਿਹੜਾ ਹੈਗਾ ਨਾ ਉਹਦਾ ਨੰਬਰ ਭਰ ਕੇ ਹੀ ਅਪਾਇੰਟਮੈਂਟ ਚੱਕੋ ਉਸ ਤੋਂ ਬਾਅਦ ਜਦੋਂ ਅਪਾਇੰਟਮੈਂਟ ਜਿਹੜੀ ਹੈਗੀ ਇਹਦਾ ਡੀ ਇਸ਼ੂ ਹੋ ਜਾਂਦੀ ਆ ਤਾਂ ਤੁਸੀਂ ਨਾਲ ਦੀ ਨਾਲ ਹੀ ਜਿਹੜੀ ਹੈਗੀ VFS ਨੂੰ ਮੇਲ ਕਰ ਦਿਓ ਕਿ ਮੈਂ ਨਵਾਂ ਜਿਹੜਾ ਨੂ ਲਾਸਟ ਹੈਗਾ ਆ ਰੀਨਿਊ ਕਰਵਾ ਲਿਆ ਆ ਨਿਊ ਰੀਨਿਊ ਕਰਵਾਉਣ ਤੋਂ ਬਾਅਦ ਮੇਰਾ ਪਾਸਪੋਰਟ ਨੰਬਰ ਹੁਣ ਇਹ ਹੈ ਕਾਈਂਡਲੀ ਇਹਦੇ ਉੱਤੇ ਹੀ ਮੇਰੀ ਜਿਹੜੀ ਆ ਆਪਣੀ ਅਪਾਇੰਟਮੈਂਟ ਜਿਹੜੀ ਹੈਗੀ ਆ ਉਹ ਇਸ਼ੂ ਕੀਤੀ ਜਾਵੇ ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰੀ ਇਹ ਪ੍ਰੋਬਲਮ ਆਈ ਸੀ ਤਾਂ ਇਸੇ ਤਰੀਕੇ ਨਾਲ ਇਹਦਾ ਹੱਲ ਹੋਇਆ ਸੀਗਾ ਤੁਸੀਂ ਉਹਨਾਂ ਨੂੰ ਮੇਲ ਕਰ ਸਕਦੇ ਆ ਬਾਅਦ ਵਿੱਚ ਜਾਂ ਫਿਰ ਸਟਾਰਟਿੰਗ ਦੇ ਵਿੱਚ ਹੀ ਜਦੋਂ ਤੁਸੀਂ ਅਪਾਇੰਟਮੈਂਟ ਚੱਕਦੇ ਹੈਗੇ ਆ ਤੁਹਾਡੇ ਆ ਜਾਣਾ ਕਿ ਚੱਕ ਹੋਣੀ ਜਾਂ ਨਹੀਂ ਹੋਣੀ ਕਿਉਂਕਿ ਪੁਰਾਣਾ 올ਡ ਜਿਹੜਾ ਪਾਸਪੋਰਟ ਹੋਗਾ ਹੋ ਸਕਦਾ ਉਹਨਾਂ ਦੇ ਸਿਸਟਮ 'ਚ ਨਾ ਬੋਲੇ ਫਿਰ ਤੁਸੀਂ ਨਵੇਂ ਤੇ ਚੱਕ ਸਕਦੇ ਆ ਇਹ ਟਰਾਈ ਕਰ ਲਓ ਜੇ ਪੁਰਾਣੇ ਦੇ ਚੱਕ ਹੋ ਗਿਆ ਤਾਂ ਮੇਲ ਇਜ਼ ਕੰਪਲਸਰੀ ਮੇਲ ਕਰਨੀ ਹੀ ਬੈਣੀ ਉਹਨਾਂ ਨੂੰ ਇਹ ਲੈ ਕੇ ਕਿ ਮੇਰਾ ਅਨੂਲਾ ਉਸਤਾ ਆ ਇੱਥੇ ਦੇ ਮੈਂ ਰਹਿਣ ਵਾਲਾ ਆ ਤੇ ਮੇਰਾ ਪਾਸਪੋਰਟ ਰੀਨਿਊ ਹੋ ਕੇ ਆ ਹੋ ਗਿਆ ਮੇਰਾ 올ਡ ਪਾਸਪੋਰਟ ਆ ਤੇ ਇਹਦੇ ਨਾਲ ਮੇਰਾ ਨਵਾਂ ਪਾਸਪੋਰਟ ਆ ਆਇਆ ਤੇ ਇਹਨਾਂ ਦੀ ਜਿਹੜੀ ਪੀਡੀਐਫ ਫਾਰਮ ਹੈਗੀ ਉਹ ਤੁਸੀਂ ਅੱਗੇ ਉਹਨਾਂ ਨੂੰ ਭੇਜ ਦੇਣੀ ਆ 101% ਸ਼ੋਰ ਆ ਉਹਨਾਂ ਦਾ ਮੇਲ ਆਊਗਾ ਤੇ ਉਹਦੇ ਵਿੱਚ ਤੁਹਾਡੇ ਨਵੇਂ ਪਾਸਪੋਰਟ ਦੇ ਵਿੱਚ ਜਿਹੜਾ ਅਪਾਇੰਟਮੈਂਟ ਆ ਬੁੱਕ ਹੋ ਜੂਗੀ ਅੱਗੇ ਆ ਗਿਆ ਸਿੱਧੂ 1 2 54 ਭਾਜੀ ਮੈਂ 9 ਮੰਥ ਵਾਲੇ ਪੇਪਰ ਭਰਵਾਏ ਨੇ ਨਪੋਲੀ ਜ਼ਿਲ੍ਹੇ ਤੋਂ ਜ਼ਿਲ੍ਹੇ ਤੋਂ ਤੇ ਅਜੇ ਨਹੀਂ ਨਿਕਲੇ ਦੱਸੋ ਕੀ ਪੇਪਰ ਜੀ ਕਿੰਨੇ ਕ ਟਾਈਮ ਵੇਟ ਕਰੇ ਪਹਿਲਾਂ ਕਹਿੰਦੇ ਸੀ ਕਿ ਤੁਹਾਨੂੰ ਮਾਰਚ ਵਿੱਚ ਸਿੱਧਾ ਨੂਲਾ ਉਸਤਾ ਮਿਲ ਜਾਣਾ ਹੈ ਹੁਣ ਤੇ ਮਾਰਚ ਵੀ ਬੀਤ ਗਈ April ਆ ਗਈ ਆ ਕੋਈ ਗੱਲ ਨਹੀਂ ਬ੍ਰਦਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਮੋਸਟਲੀ ਜਿੰਨੇ ਵੀ ਤੁਹਾਡੇ ਨੂਲੇ ਉਸਤੇ ਨਿਕਲਨੇ ਹੈਗੇ ਆ ਉਹ April ਦੇ ਵਿੱਚ ਨਿਕਲ ਜਾਣੇ ਆ ਪਹਿਲਾ March ਹੀ ਸਾਰੇ ਕਹਿ ਰਹੇ ਸੀਗੇ ਇਹਨਾਂ ਦਾ ਆਪਣਾ ਸਿਸਟਮ ਹੈਗਾ ਇਹਨਾਂ ਨੇ ਪਹਿਲਾਂ ਆਪਣੇ ਪਿਛਲੇ ਜਿਹੜੀਆਂ ਵਰਕ ਪਰਮਿਟ ਇਹਨਾਂ ਦੇ ਕਾਫੀ ਪੈਂਡਿੰਗ ਸੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਇਹਨਾਂ ਨੇ ਡਿਲੇ ਕਰਤਾ ਕੁਝ ਰੂਲਸ ਇਹਨਾਂ ਨੇ ਸਖਤ ਕੀਤੇ ਆ ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਕੰਮ ਪਰ ਟੈਨਸ਼ਨ ਨਾ ਲੋ ਜਿਨ੍ਹਾਂ ਨੇ November ਚ ਫਾਈਲਾਂ ਕੀਤੀਆਂ ਸੀਗੀਆਂ February ਚ ਕਲਿੱਕ ਕਰਾਏ ਉਹਨਾਂ ਸਾਰੇ ਕੁਲਵਿੰਦਰ ਸਿੰਘ ਵੀਰ ਜੀ ਮੇਰੇ ਅੱਜ ਵੀਜ਼ਾ ਆ ਗਿਆ 9 ਮਹੀਨੇ ਦਾ ਲੱਗਾ 16 ਜਨਵਰੀ ਨੂੰ ਫਾਈਲ ਸਬਮਿਟ ਕੀਤੀ ਸੀ ਹਾਂਜੀ 12 ਘੰਟੇ ਪਹਿਲਾਂ ਇਹਨਾਂ ਦਾ ਮਤਲਬ ਕਮੈਂਟ ਆ ਤੁਸੀਂ ਆਪਸਾ ਲੈ ਲਓ 16 ਜਨਵਰੀ ਨੂੰ ਅਗਲੇ ਨੇ ਆਪਣਾ ਪਾਸਪੋਰਟ ਜਮ੍ਹਾਂ ਕਰਵਾਇਆ ਸੀਗਾ ਤੇ ਉਹਦਾ ਕੱਲ ਜਿਹੜਾ ਹੈਗਾ ਉਹਨੂੰ ਪਾਸਪੋਰਟ ਮਿਲਿਆ ਹੈਗਾ ਟਾਈਮ ਦੇਖ ਲਓ ਕਿੰਨਾ ਹੋ ਗਿਆ ਜਨਵਰੀ ਤੋਂ ਬਾਅਦ ਫਰਵਰੀ ਮਾਰਚ ਤੇ ਅਪ੍ਰੈਲ ਤਿੰਨ ਮਹੀਨੇ ਬਾਅਦ ਲਗਭਗ ਉਹਦਾ ਜਿਹੜਾ ਪਾਸਪੋਰਟ ਹੈਗਾ ਮਿਲਿਆ ਸੋ ਸਬਰ ਕਰਿਆ ਕਰੋ ਟੈਨਸ਼ਨ ਨਾ ਲਿਆ ਕਰੋ ਪੋਜ਼ਿਟਿਵ ਐਟਮੋਸਫੇਅਰ ਕ੍ਰੀਏਟ ਕਰਿਆ ਕਰੋ ਤੇ ਪੋਜ਼ਿਟਿਵ ਰਿਜ਼ਲਟ ਹੀ ਤੁਹਾਨੂੰ ਮਿਲਣਾ ਹੁੰਦਾ ਆ ਜਿੱਦਾਂ ਇਹਨਾਂ ਨੂੰ ਮਿਲਿਆ ਸੋ ਕੰਗਰਾਚੂਲੇਸ਼ਨਸ ਕੁਲਵਿੰਦਰ ਸਿੰਘ ਜੀ ਬਾਜੀ ਪਵਨ ਦਾ ਹੈਲੋ ਬਾਜੀ ਮਾਲਕ ਨੂੰ ਕਨਫਰਮੇਸ਼ਨ ਮੇਲ ਕਿਤਨੇ ਦਿਨ ਬਾਅਦ ਆਤੀ ਹੈ ਔਰ ਮਾਲਕ ਨੂੰ ਆਤੀ ਹੈ ਜਾਂ ਵਕੀਲ ਕੋ ਆਤੀ ਹੈ ਜਿਸ ਨੇ ਪੇਪਰ ਭਰੇ ਮਾਲਕੀ ਆਈਡੀ 'ਤੇ ਐਕਚੁਅਲੀ ਬ੍ਰਦਰ ਇਦਾਂ ਹੁੰਦਾ ਹੈ ਕਿ ਜੋ ਨੋਲੇ ਉਸਤੇ ਤੇ ਆਈਡੀ ਦਿੱਤੀ ਹੈ ਨਾ ਤੁਸੀਂ ਪੈੱਕ ਆਈਡੀ ਚਾਹੇ ਉਹ ਮਾਲਕ ਦੀ ਹੈ ਚਾਹੇ ਵਕੀਲ ਦੀ ਜਿਹਦੀ ਮਰਜ਼ੀ ਦਿੱਤੀ ਹੋਵੇ ਉਸੇ ਉੱਤੇ ਮੇਲ ਜਾਣੀ ਹੁੰਦੀ ਹੈ ਪਹਿਲਾਂ ਤਾਂ ਇਹ ਮੇਲ ਵਿਦਿਨ 2 3 ਡੇਸ ਚਲ ਜਾਂਦੀ ਸੀਗੀ ਹੁਣ ਹਫ਼ਤਾ 10 ਦਿਨ ਲਾ ਦਿੰਦੇ ਆ ਤੇ ਜੇ ਹਫ਼ਤਾ 10 ਦਿਨ ਦੇ ਵਿੱਚ ਵਿੱਚ ਜਦੋਂ ਉਹਨਾਂ ਨੂੰ ਮੇਲ ਚਲ ਜਾਂਦੀ ਹੈ ਤਾਂ ਉਧਰੋਂ ਉਹਨਾਂ ਨੇ ਹਫ਼ਤੇ ਦਾ ਟਾਈਮ ਦਿੱਤਾ ਹੁੰਦਾ ਮਾਲਕ ਨੂੰ ਜੇ ਉਹ ਤਾਂ ਉਹਨੇ ਕਨਫਰਮ ਕਰ ਲਿਆ ਕਿ ਬੰਦਾ ਮੈਨੂੰ ਚਾਹੀਦਾ ਆ ਜਾਂ ਉਹਨੇ ਮੇਲ ਦਾ ਰਿਪਲਾਈ ਕਰਤਾ ਤਾਂ ਤੁਹਾਡਾ ਵੀਜ਼ਾ ਲੱਗ ਜਾਣਾ ਆਦਰਵਾਇਜ਼ ਵੀਜ਼ਾ ਨਹੀਂ ਲੱਗਣਾ ਹੈਗਾ ਸੋ ਇਹ ਨੇਕ ਸ਼ੋਰ ਕਿ ਆਪਣੇ ਵਕੀਲ ਨੂੰ ਜਾਂ ਜੇ ਤੁਸੀਂ ਕਿਸੇ ਏਜੰਟ ਕੋ ਪੇਪਰ ਭਰਾਇਆ ਤਾਂ ਉਹਨੂੰ ਦੱਸੀ ਜਾਓ ਕਿ ਭਾਈ ਇੱਕ ਹਫਤਾ ਦੇ ਵਿੱਚ ਵਿੱਚ ਮੇਲ ਦਾ ਰਿਪਲਾਈ ਕਰਨਾ ਹੈ ਜਿੱਦਾਂ ਹੀ ਤੁਸੀਂ ਜਮਾ ਕਰਵਾ ਲੈਂਦੇ ਹੋ ਫਾਈਲ ਕਿਸੇ ਵੀ ਵੇਲੇ ਵੀ ਉਹਨਾਂ ਨੂੰ ਮੇਲ ਜਾ ਸਕਦੀ ਹੈ ਭਈ ਐਕਟਿਵ ਰਹੋ ਹੈਗੇ ਜੀ ਅਭੀ ਸ਼ੇਕ ਆਰਮਪਾਲ ਇਹ ਕਹਿ ਰਹੇਗੇ ਸਤਿ ਸ਼੍ਰੀ ਅਕਾਲ ਭਾਈ ਜੀ B2020 ਵਾਲੇ ਪੇਪਰ ਆ ਨਪੋਲੀ ਤੋਂ ਟਾਈਮ 9:02:25 ਕਦੋਂ ਤੱਕ ਨਿਕਲेंगे ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਖੜਿਆ ਹਾਂ ਜੀ April ਦੇ ਵਿੱਚ ਥੋੜਾ ਜਿਹਾ ਵੇਟ ਕਰ ਲਓ April ਚ ਆ ਸਕਦੇ ਆ ਡਾਕਟਰ ਕੁਮਾਰ ਜਿਨ੍ਹਾਂ ਦਾ ਬਾਇਓਮੈਟ੍ਰਿਕ 10 ਫਰਵਰੀ 2025 ਕੋ ਹੋਇਆ ਹੈ ਉਹਨਾਂ ਦਾ ਵੀਜ਼ਾ ਕਦ ਤੱਕ ਆਏਗਾ ਜੀ ਹਾਂਜੀ ਮੈਂ ਹੁਣੇ ਦੱਸ ਕੇ ਹਟਿਆ ਕਿ ਜਨਵਰੀ ਵਾਲੇ ਦਾ ਹੋਣਾ ਆ ਸੋ ਆਪੇ ਹੀ ਹਿਸਾਬ ਲਾ ਲਓ ਤੁਸੀਂ ਕਿ ਹਜੇ ਤੁਹਾਨੂੰ ਮਹੀਨਾ ਵੇਟ ਕਰਨੀ ਚਾਹੀਦੀ ਹੈ ਤੋਂ ਪਤਾ ਹੈ ਕੈਪਟਨ ਬਾਈ ਸਾਲ ਵਾਲੇ ਪੇਪਰ ਕਦ ਨਿਕਲਣਾ ਸਟਾਰਟ ਹੋਣਗੇ ਪਲੀਜ਼ ਦੱਸਿਓ ਵੈਸੇ ਬਾਈ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਕਿ ਸਾਲ ਵਾਲੇ ਪੇਪਰ ਜਿਹੜੇ ਹੈਗੇ ਆ ਹੁਣ ਨਿਕਲਨੇ ਸ਼ੁਰੂ ਹੋ ਗਏ ਆ ਟਾਵਾ ਟਾਵਾ ਜਿਹਨੂੰ ਪੰਜਾਬੀ ਚ ਅਸੀਂ ਬੋਲਦੇ ਆ ਥੋੜੇ ਮੋਟੇ ਨਿਕਲਨੇ ਸ਼ੁਰੂ ਹੋ ਗਏ ਹੋ ਸੋਕਾ ਦੋ ਇਹਨਾਂ ਨੇ ਬਲਕ ਵਿੱਚ ਕੱਢ ਦਨੇ ਆ ਅੱਜ ਕੱਢ ਦਨੇ ਘੰਟੇ ਦਾ ਕੱਢ ਦਨੇ ਮੇਰੇ ਵੀਡੀਓ ਪਾਉਂਦੇ ਪਾਉਂਦੇ ਕੱਢ ਦਨੇ ਕੁਛ ਨਹੀਂ ਪਤਾ ਹੈਗਾ ਠੀਕ ਹੈ ਜੀ ਜਦੋਂ ਆਣੇ ਇਹ ਇਕੱਠੇ ਹੀ ਆ ਤੀ ਦਕੌਰ ਆ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਮੇਰਾ ਵੀਜ਼ਾ ਲੱਗ ਗਿਆ ਇਹ ਉਹ ਮਤਲਬ ਕਮੈਂਟ ਕਰਨ ਵਾਲੇ ਆ ਜਿਨ੍ਹਾਂ ਨੇ ਇਨਫਾਰਮੇਸ਼ਨ ਲਈ ਸੀਗੀ ਤੇ ਉਹਦੇ ਹਿਸਾਬ ਦੇ ਨਾਲ ਆਪਣਾ ਸਟੇਟਸ ਚੈੱਕ ਕਰਦੇਗੇ ਤੇ ਹੁਣ ਇਹਨਾਂ ਦੇ ਵੀਜ਼ੇ ਲੱਗ ਗਏ ਸੋ ਕੰਗ੍ਰੈਚੁਲੇਸ਼ਨਸ ਹਰਪ੍ਰੀਤ ਕੌਰ ਸਿਸਟਰ ਸੋ ਜਿਨ੍ਹਾਂ ਦੇ ਵੀਜ਼ੇ ਲੱਗਦੇ ਆ ਜਿਨ੍ਹਾਂ ਨੂੰ ਇਨਫੋਰਮੇਸ਼ਨ ਵਧੀਆ ਲੱਗਦੀ ਹੈ ਥੱਲੇ ਕਮੈਂਟ ਜਰੂਰ ਕਰਿਆ ਕਰੋ ਕਿ ਜਿਹਦੇ ਨਾਲ ਬਾਕੀ ਲੋਕਾਂ ਨੂੰ ਪੋਜ਼ਿਟਿਵਿਟੀ ਜਾਵੇ ਕਿਉਂਕਿ ਲੋਕਾਂ ਦੇ ਵਿੱਚ ਇਹ ਦਿਮਾਗ ਦੇ ਵਿੱਚ ਡਰ ਬੈਠ ਗਿਆ ਹੈ ਕਿ ਯਾਰ ਵੀਜ਼ਾ ਲੱਗਣਾ ਚਾਹੀਏ ਨਹੀਂ ਲੱਗਣਾ ਸੋ ਜਿਨ੍ਹਾਂ ਦੇ ਲੱਗਦੇ ਆ ਜਰੂਰ ਕਮੈਂਟ ਕਰਿਆ ਕਰੋ ਜਿੱਦਾਂ ਇਸ ਭੈਣ ਨੇ ਕੀਤਾ ਆਇਆ ਜੀ ਸਤਪਾਲ ਸਿੰਘ ਵੀਰ ਜੀ ਰੈਫਰੈਂਸ ਨੰਬਰ 40150 ਆ ਜੀ ਕਦੋਂ ਦੀ ਅਪਾਇੰਟਮੈਂਟ ਮਿਲ ਸਕਦੀ ਆ ਇਹਨਾਂ ਦੀ ਅਪਾਇੰਟਮੈਂਟ ਮਿਲਣੀ ਹੈਗੀ ਆ ਮੋਸਟ ਪ੍ਰੋਬੇਬਲੀ ਇੱਕ ਤਾਂ ਦਿੱਲੀ ਦਾ ਭਰਿਆ ਹੋਣਾ ਇਹਨਾਂ ਨੇ ਤੇ ਦੂਜੀ ਗੱਲ ਹੈਗੀ ਆ ਇਹਨਾਂ ਨੂੰ ਮਿਲਣੀ ਹੈਗੀ ਆ ਅਗਸਤ ਦੇ ਵਿੱਚ ਠੀਕ ਹੈ ਅਗਸਤ ਦੇ 6ਵੇਂ 7ਵੇਂ ਦਿਨ ਦੀ ਹੋਣੀ ਆ ਦੇਖ ਲਿਓ ਬਿਸ਼ੱਕ ਠੀਕ ਹੈ ਜੀ ਜਦੋਂ ਵੀ ਮਿਲ ਗਈ ਮੈਨੂੰ ਕਮੈਂਟ ਹੈਗਾ ਜੀ ਸਹਬਾਜ ਵੀਰ ਜੀ B2020 ਟਾਈਮ 9:18 ਮਿੰਟ ਹੈ 2525 ਕਾਸਰੇਟਾ ਸਿਟੀ ਤੋਂ ਹੈ ਵੀਰ ਜੀ ਰਿਪਲਾਈ ਜਰੂਰ ਕਰਿਓ ਕਦੋਂ ਤੱਕ ਨਿਕਲੂਗੇ ਤਾਂ ਇਹਨਾਂ ਦਾ ਵੀ April ਚ ਮੈਂ ਤੁਹਾਨੂੰ ਕਹਿ ਰਿਹਾ April ਚ ਆ ਜਾਣੇ ਆ ਠੀਕ ਹੈ ਜੀ ਪਰ ਉਸ ਤੋਂ ਬਾਅਦ ਆ ਗਿਆ ਜੀ ਯੁਵਰਾਜ ਦਿਓਲ ਬਾਈ ਜੀ 9 ਮਹੀਨੇ ਵਾਲੇ ਪੇਪਰ ਕਦੋਂ ਨਿਕਲਣੇ ਫਰਵਰੀ ਚ ਕਲਿੱਕ ਹੋਏ ਸੀ ਇਹ ਵੀ ਤੁਹਾਨੂੰ ਮੈਂ ਦੱਸਿਆ ਕਿ April ਦੇ ਵਿੱਚ ਹੀ ਸਾਰਿਆਂ ਦੇ ਆਉਣੇ ਆ ਸੋ ਡੋਂਟ ਵਰੀ ਆ ਜਾਣੇ ਸਾਰਿਆਂ ਦੇ ਯਾਰ ਜਦੋਂ ਨਾ ਅਸੀਂ ਇੰਡੀਆ ਚ ਬੈਠੇ ਹੁੰਦੇ ਸਾਨੂੰ ਇਹ ਹੁੰਦਾ ਕਿ ਸੀਟ ਲਈ ਜਲਦੀ ਹੈ ਨਾ ਜਲਦੀ ਜਲਦੀ ਤੇ ਜਦੋਂ ਇਟਲੀ ਦਾ ਸਵਾਲ ਲੈਂਦੇ ਜਾ ਕੇ ਫਿਰ ਅਸੀਂ ਇੱਥੋਂ ਪੰਜਾਬ ਨੂੰ ਚੇਤਾ ਕਰਦੇ ਆ ਟੈਨਸ਼ਨ ਨਾ ਲਾਓ ਇਟਲੀ ਵੀ ਤੁਹਾਨੂੰ ਜਲਦੀ ਦੇਸ ਜਣਾ ਆ ਬਟ ਥੋੜਾ ਵੇਟ ਕਰ ਅਗਲਾ ਕਮੈਂਟ ਹੈਗਾ ਜੀ ਸ਼੍ਰੀ ਕਾਂਤ ਹੈਲੋ ਬ੍ਰਦਰ ਵੀਜ਼ਾ ਰਿਫਿਊਜ਼ਡ ਹੋ ਗਿਆ ਆ ਮੇਰੇ ਰਿਫਿਊਜ਼ਲ ਦਾ ਕਾਰਨ ਦਿਆ ਹੈ ਕਿ ਮਾਲਕ ਨੇ ਕਨਫਰਮੇਸ਼ਨ ਮੇਲ ਦਾ ਜਵਾਬ ਨਹੀਂ ਦਿਆ ਅਗਰ ਹਮ ਅਪੀਲ ਕਰੇ ਤਾਂ ਵੀਜ਼ਾ ਲੱਗ ਜਾਂਦਾ ਹੈ ਏਜੰਟ ਬੋਲ ਰਹਾ ਹੈ ਕਿ ਮਾਲਕ ਨੇ ਵਕੀਲ ਵਕੀਲ ਸੇ ਮੇਲ ਕਰਦੀ ਹੈ ਐਮਬੈਸੀ ਇਟਲੀ ਪਰ ਬਿਲਕੁਲ ਜੀ ਜੇਕਰ ਮਾਲਕ ਨੇ ਤੁਹਾਡੀ ਮੇਲ ਦਾ ਜਵਾਬ ਨਹੀਂ ਦਿੰਦਾ ਜਿਹੜੀ ਐਮਬੈਸੀ ਵੱਲੋਂ ਭੇਜੀ ਗਈ ਹੈ ਇੰਡੀਆ ਤੋਂ ਉਹਦਾ ਜਵਾਬ ਜੇ ਨਹੀਂ ਦਿੰਦਾ ਤਾਂ ਤੁਹਾਡਾ ਵੀਜ਼ਾ ਨਹੀਂ ਲੱਗਣਾ ਬਟ ਜੇ ਉਹ ਪੈਕ ਕਰਦੇ ਆ ਦੁਬਾਰਾ ਮੇਲ ਕਰਦੇ ਆ ਕਿ ਕਿਸੇ ਕਾਰਨ ਮੈਂ ਬੀਜ਼ੀ ਸੀਗਾ ਤਾਂ ਤੁਹਾਡਾ ਵੀਜ਼ਾ ਲੱਗ ਸਕਦਾ ਹੈ ਤੁਹਾਨੂੰ ਅਗਲਾ ਕਮੈਂਟ ਹੈਗਾ ਜੀ ਫਤੇਹ ਸਿੰਘ ਦਾ ਕੀ ਹਾਲ ਆ ਵੀਰ ਜੀ ਬਹੁਤ ਵਧੀਆ ਭਾਜੀ ਥੈਂਕ ਯੂ ਸੋ ਮਚ ਤੁਸੀਂ ਮੈਨੂੰ ਹਾਲ ਚਾਲ ਪੁੱਛਿਆ ਤੇ ਤੁਹਾਡਾ ਵੀ ਹਾਲ ਚਾਲ ਵਧੀਆ ਹੀ ਹੋਣਾ ਹੈ ਉਹ ਤੋਂ ਬਾਅਦ ਆ ਗਿਆ ਕੋਨਾਲ ਸ਼ਰਮਾ ਫੈਮਲੀ ਰੀਯੂਨੀਅਨ ਇਟਲੀ ਅਪਾਇੰਟਮੈਂਟ ਐਨੀ ਅਪਡੇਟ ਭਾਈ ਜੀ ਫੈਮਲੀ ਰੀਯੂਨੀਅਨ ਇੱਕ ਦੋ ਅਪਾਇੰਟਮੈਂਟਾਂ ਖੁੱਲੀਆਂ ਹੋਈਆਂ ਆ ਕੈਟਾਗਰੀ ਦੀਆਂ ਬਾਕੀ ਹਜੇ ਸਟਿਲ ਪੈਂਡਿੰਗ ਆ ਆਪਣੇ ਏਜੰਟ ਨੂੰ ਜਾਂ ਨੰਬਰ ਦਿੱਤਾ ਹੋਇਆ ਇਹਦੇ ਤੇ ਆਪਣਾ ਜਿਹੜਾ ਡਾਟਾ ਭੇਜ ਰੱਖੋ ਕਿਸੇ ਵੇਲੇ ਵੀ ਖੁੱਲ ਸਕਦੀਆਂ ਇਹਨਾਂ ਦਾ ਖੁੱਲਣ ਦਾ ਸਮਾਂ ਹੁਣ ਆ ਗਿਆ ਆ ਜੇ ਬਾਈ ਚਾਂਸ ਨਹੀਂ ਖੁੱਲਦੀਆਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ 15 ਦਿਨ ਜੇ ਰਹਿੰਦੇ ਹੋਏ ਤੁਹਾਡੇ ਨੂਲੇ ਉਸਤੇ ਨੂੰ ਜੇ ਨੂਲੇ ਉਸਤੇ ਵਾਲੀ ਆ ਜਦੋਂ ਤੁਹਾਡੇ ਕਾਗਜ਼ ਖਤਮ ਹੁੰਦੇ ਹਨਾ ਤਾਂ ਤੁਸੀਂ ਸਿੱਧਾ ਜਾ ਕੇ ਜਮ੍ਹਾਂ ਕਰਾ ਸਕਦੇ ਆ ਦਿੱਲੀ ਦੇ ਵਿੱਚ ਫਰਮਾਨ ਖਾਨ ਬਾਈ ਮੇਰਾ ਨੂਲਾ ਉਸਤਾ ਆ ਗਿਆ ਆ ਡੋਮੈਸਟਿਕ ਵਾਲੇ ਪੇਪਰ ਕਾ ਵੈਰੀ ਗੁੱਡ ਜੀ ਬਹੁਤ ਵਧੀਆ ਜੀ ਮੁਬਾਰਕਾਂ ਅਪਾਰਟਮੈਂਟ ਬੁੱਕ ਕਰਾਓ ਤੇ ਚੜੋ ਜਹਾਜ਼ ਠੀਕ ਹੈ ਜੀ ਬਾਕੀ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਮੈਂ ਇਦਾਂ ਹੀ ਦਊਂਗਾ ਸੋ ਕਮੈਂਟ ਕਰੀ ਜਾਓ ਜਿਹਦੇ ਨੂੰ ਇਨਫੋਰਮੇਸ਼ਨ ਹੈਗੀ ਹੈ ਜਿਹਨੂੰ ਜ਼ਿਆਦਾ ਨੌਲੇਜ ਹੈਗੀ ਉਹ ਵੀ ਜ਼ਰੂਰ ਕਮੈਂਟ ਕਰਿਆ ਕਰੋ ਠੀਕ ਹੈ ਜੀ ਜੇ ਕਿਸੇ ਨੂੰ ਲੱਗਦਾ ਪਿਆ ਹੈਗਾ ਕਿ ਯਾਰ ਆਹ ਚੀਜ਼ ਨਾਮਾ ਲਾਅ ਹੈਗਾ ਆ ਹਨਾ ਕਈ ਵਾਰੀ ਸਾਨੂੰ ਵੀ ਨਹੀਂ ਪਤਾ ਲੱਗਦਾ ਜੇ ਤੁਹਾਨੂੰ ਪਤਾ ਲੱਗਦਾ ਪਹਿਲਾਂ ਤੁਸੀਂ ਕਮੈਂਟ ਕਰ ਦਿਆ ਕਰੋ ਜਾ ਵਟਸਐਪ ਨੰਬਰ ਦੇ ਉੱਤੇ ਜਾਂ ਆ ਜਿਹੜਾ ਨੰਬਰ ਦਿੱਤਾ ਹੋਇਆ ਇਹਦੇ ਤੇ ਤੁਸੀਂ ਜ਼ਰੂਰੀ ਇਨਫੋਰਮੇਸ਼ਨ ਸਾਂਝੀ ਕਰਿਆ ਕਰੋ